ਉਹਨੂੰ ਮੋਟੇ ਦਿਮਾਗ ਦੀ, ਉਹਨਾਂ ਨੂੰ ਬੋਲਣ ਤੇ ਵੀ ਤਜੀਬ ਨਹੀਂ, ਤਰੀਬ ਨਹੀਂ ਹੈ।
ਉਸ ਲੜਕੀ ਦੀ ਬਹੁਤ ਤਗੜੀ ਬਹਾਦਰੀ ਹੈ, ਸਾਡੀ ਧੀ ਹੈ ਤੇ ਉਹਨੇ ਆਪਦੇ ਮਾਂ ਪਿਓ ਦੀ ਤੇ ਸਾਰੇ Punjab ਦੀ ਸ਼ਾਨ ਰੱਖੀ ਆ।
ਇਹ ਨੇ ਬਠਿੰਡੇ ਵਾਲੇ ਬੇਬੇ ਮਹਿੰਦਰ ਕੌਰ, ਜਿਨ੍ਹਾਂ ਦੀ ਫੋਟੋ ਸ਼ੇਅਰ ਕਰਕੇ ਪਦਮਸ਼੍ਰੀ ਅਦਾਕਾਰਾ kangana ranaut ਨੇ ਕਿਸਾਨੀ ਸੰਘਰਸ਼ ਵਿੱਚ ਹਿੱਸਾ ਲੈ ਰਹੀਆਂ ਬੀਬੀਆਂ ਬਾਰੇ ਵਿਵਾਦਤ ਬੋਲ ਬੋਲੇ ਸਨ ਤੇ ਕਿਹਾ ਸੀ ਕਿ ਇਹ 100-100 ਰੁਪਏ ਲੈ ਕੇ ਧਰਨੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਹੁਣ ਜਦ CISF ਮਹਿਲਾ ਜਵਾਨ ਨੇ kangana ranaut ਦੇ ਥੱਪੜ ਮਾਰਿਆ ਹੈ, ਤਾਂ ਬੇਬੇ ਮਹਿੰਦਰ ਕੌਰ ਕੁਲਵਿੰਦਰ ਕੌਰ ਦੇ ਪੱਖ 'ਚ ਨਿੱਤਰ ਆਏ ਨੇ। ਬੇਬੇ ਮਹਿੰਦਰ ਕੌਰ ਤੇ ਉਹਨਾਂ ਦੇ ਪਤੀ ਦਾ ਕਹਿਣਾ ਹੈ ਕਿ ਕੰਗਨਾ ਨੂੰ ਆਪਣੀ ਸ਼ਬਦਾਵਲੀ ਵਿੱਚ ਸੁਧਾਰ ਕਰਨਾ ਚਾਹੀਦਾ ਹੈ। ਕਿਸਾਨਾਂ ਨੂੰ ਅੱਤਵਾਦੀ ਤੇ Punjab ਦੀਆਂ ਔਰਤਾਂ ਪ੍ਰਤੀ ਭੱਦੀ ਸ਼ਬਦਾਵਲੀ ਵਰਤਣਾ ਕੋਈ ਚੰਗੀ ਗੱਲ ਨਹੀਂ। ਬੇਬੇ ਮਹਿੰਦਰ ਕੌਰ ਤੇ ਉਹਨਾਂ ਦੇ ਪਤੀ ਨੇ ਕਿਹਾ ਕਿ ਕੁਲਵਿੰਦਰ ਕੌਰ ਬਹਾਦਰ ਹੈ ਤੇ ਉਸ ਨੂੰ ਸਜ਼ਾ ਦੇਣ ਦੀ ਬਜਾਏ ਮੈਡਲ ਮਿਲਣਾ ਚਾਹੀਦਾ ਹੈ।
ਉਹਨੂੰ ਮੋਟੇ ਦਿਮਾਗ ਦੀ, ਉਹਨਾਂ ਨੂੰ ਬੋਲਣ ਤੇ ਵੀ ਤਜੀਬ ਨਹੀਂ, ਤਰੀਬ ਨਹੀਂ ਹੈ, ਤਜਰਬਾ ਨਹੀਂ ਬੋਲਣ ਦਾ, ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ। ਐਵੇਂ ਆਟੋ ਬੋਟੀ ਬੋਲੀ ਜਾਂਦੀ ਹੈ, ਐ ਨਹੀਂ ਪਤਾ ਵੀ ਆਪਦਾ ਰੱਖਣਾ ਜਾਂ ਆਖਣਾ ਕਿ ਨਹੀਂ। ਅੱਗੇ ਵੀ ਆਖ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠੀਆਂ ਕਰ ਲੈਂਦੇ 100-100 ਰੁਪਈਏ ਪਿੱਛੇ, ਤੇ ਬੁੜੀਆਂ ਕੋਈ 100-100 ਰੁਪਈਏ ਪਿੱਛੇ ਥੋੜ੍ਹੇ ਜਾਂਦੀਆਂ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ। ਮੋਦੀ ਸਾਹਿਬ ਨੇ ਕਿਹਾ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣੀਆਂ, ਮੈਂ ਦਿਹਾੜੀਏ ਰੱਖੂੰਗਾ। ਅਤੇ ਫਿਰ ਜਿਹੜਾ ਪੰਜਾਬੀ ਹੁੰਦੇ ਜਿਹੜੇ Punjab ਦੇ, ਉਹ ਅਣਖ ਬਹੁਤ ਮੰਨਦਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਉਹ ਨਫ਼ਰਤ ਮੰਨਦੇ ਦਿਹਾੜੀ ਦੀ ਵੀ ਕਰਕੇ ਖਾਣਾ। ਮਹਾਰਾਜ ਨੇ ਰਿਜ਼ਕ ਰੋਜੀ ਸਾਨੂੰ ਦਿੱਤੀ ਹੈ, ਗੁਰੂ ਨਾਨਕ ਦੇਵ ਨੇ ਜਾਂ ਗੁਰੂਆਂ ਨੇ, ਅਤੇ ਫਿਰ ਜਾਇਦਾਦਾਂ ਛੱਡੀਆਂ ਕਿਉਂ ਜਾਂਦੀਆਂ? ਉਹ ਤਾਂ ਮਰਨਾ ਭੈੜਾ ਅਤੇ ਅਣਖ ਛੱਡਣੀ ਔਖੀ ਹੈ ਉਹਨਾਂ ਨੂੰ। ਸਾਨੂੰ ਕਹਿੰਦੀ ਹੈ ਕਿ ਵੀ ਕਿਸਾਨ ਲਿਆਏ ਬੁੜੀਆਂ ਨੂੰ 100-100 ਦੇ ਕੇ, ਤੇਰਾ ਭਲਾ ਜੇ 100-100 ਕਿੱਥੋਂ ਸਾਨੂੰ ਦਿੱਤਾ ਹੈ? ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਾਂ, ਵੀ ਜਦੋਂ ਸਾਡਾ ਜਾਇਦਾਦਾਂ ਹੀ ਖੋਹ ਲਈਆਂ, ਫਿਰ ਸਾਨੂੰ ਮਗਰੇ ਆਉਣ ਵਾਲੇ ਬੱਚੇ ਕੀ ਆਖਣਗੇ, ਤੁਸੀਂ ਮਰੇ ਸੋ, ਤੁਸੀਂ ਰੋਕੇ ਨਾ, ਤੁਸੀਂ ਤਾਂ ਮਰ ਜਾਂਦੇ। ਫਿਰ ਭਈ ਅਸੀਂ ਤਾਂ ਮਰਨ ਗਏ ਸਾਂ, ਅਤੇ ਵੀ ਜਾਇਦਾਦਾਂ ਨਹੀਂ ਛੱਡਣੀਆਂ ਤਾਂ ਮਰ ਜਾਂਗੇ। ਜੇਲ੍ਹਾਂ 'ਚ ਦੇ ਲਏ, ਮਾਰਦੇ ਖੁਰਦੇ ਖੋਹ ਲਏ, ਪਰ ਆਪਦਾ ਸਿਦਕ ਨਹੀਂ ਹਾਰਾਂਗੇ। ਆਪਦਾ ਸਿਰ ਜਾਵੇ ਤੇ ਜਾਵੇ, ਅਤੇ ਸਾਡਾ ਸਿੱਖੀ ਸਿਦਕ ਨਾ ਜਾਵੇ। ਇਸ 'ਤੇ ਭਾਈ ਵੀ ਪੰਜਾਬੀ ਲੋਕ ਬੁੱਝ ਲਏ, ਪਰ ਜਿਹੜੇ ਜੇ ਸਿੱਖ ਨੂੰ ਗੁਰੂ ਦੇ, ਉਹ ਤਾਂ ਫਿਰ ਆਪਦੇ ਤੱਤੀਆਂ ਤਵਾਂ 'ਤੇ ਬਹਿ ਬਹਿ ਕੇ ਗਏ, ਬੱਚੇ ਨੀਹਾਂ 'ਚ ਨਾਲੇ, ਫਿਰ ਉਹ ਤਾਂ ਆਪਦੀ ਆਪਦੀ ਜਿਹੜੀ ਕਰਨੀ ਉਹਨਾਂ ਦੀ ਉਹ ਉਵੇਂ ਹੀ ਉਹਨਾਂ ਨੇ ਪਕਾ ਤੀਆਂ ਅਤੇ ਉਵੇਂ ਹੀ ਹੋਣੀਆਂ, ਅਤੇ ਕਿਸਾਨ ਵੀ ਉਵੇਂ ਹੀ ਪਕਾਉਣਗੇ। ਕੇਸ ਵੀ ਕੀਤਾ ਸੀ, ਰੱਖ ਲਾ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ, ਸਾਰਾ ਭੈਣ ਭਈਆ ਦਾ ਸੀ ਵੀ ਤੂੰ ਕਰ, ਤੇਰੇ ਹੱਥੋਂ ਹੋਊਗਾ, ਤੇ ਅੱਜ ਤੱਕ ਦੁਸ਼ਮਣ ਸੀ, ਕਿਉਂ ਕਰਨੀ ਸੀ? ਫੈਸਲੇ ਤਰੀਕਾਂ ਪਈ ਜਾਂਦੀਆਂ, ਊਂ ਰੱਖ ਲਾ ਵੀ ਬੰਦੇ ਘੇਰੀ ਬਾਹਰੋਂ ਵੀ ਉੱਥੋਂ ਰੱਖ ਲਾ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ, ਤੇ ਵਕੀਲਾਂ ਦਾ ਮੈਂ ਨਾ ਝਗੜੂ ਤਾਂ ਅਗਲੇ ਵਕੀਲ ਹੋਰ ਕਰ ਲੈਣਗੇ। ਤੇ ਉਹਨੂੰ ਡਿਸਮਿਸ ਕਿਉਂ ਕਰਨਾ ਸੀ? ਉਹਨੇ ਤਾਂ ਬਹਾਦਰੀ ਕਰੀ, ਉਹ ਤਾਂ ਭਲੀ ਮਾਂ ਦੀ ਧੀ ਸੀ ਜਿਹਨੇ ਇੰਨਾ ਕਰਮ ਕਰਿਆ। ਹਰੇਕ ਮਰਨ ਤੋਂ ਡਰਾਂ ਨੇ ਪਰਵਾਹ ਹੀ ਨਹੀਂ ਸੋਚੀ। ਉਹ ਤਾਂ ਗੁਰੂ ਬਰਾਬਰ ਖੜਾ ਸੀ, ਉਹਨੇ ਹੌਸਲਾ ਦੇ ਕੇ ਮਗਰੋਂ ਥਾਪੜਾ ਦੇ ਕੇ ਲੱਪੜ ਉਸੇ ਪਰਮਾਤਮਾ ਨੇ ਮਰਵਾਇਆ ਉਸੇ ਨੇ। ਉਹ ਦਸ਼ਮੇਸ਼ ਪਿਤਾ ਨੇ ਉਹਨੂੰ ਦਲੌਰੀ ਦਿੱਤੀ ਹੈ, ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਹੀ ਨਹੀਂ ਸੀ ਵੀ ਇਹਦੇ ਲੱਪੜ ਮਾਰਨਾ। ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਹੈ। ਤੇ ਆਪਾਂ ਕਿੰਨੇ ਜਣੇ ਹੁੰਦੇ ਹਾਂ, ਜੇ ਕਿਸਾਨ ਸੀ, ਕਿੰਨਿਆਂ ਦਾ ਆਸਰਾ ਸੀ, ਉਹ ਤਾਂ ਵਿਚਾਰੀ ਇਕੱਲੀ ਸੀ। ਉਹਨੂੰ ਮਹਾਰਾਜ ਨੇ ਉਹਨੂੰ ਸਿੱਖਿਆ ਦਿੱਤੀ ਹੈ ਤੇ ਕੰਗਨਾ ਨੂੰ ਸਬਕ ਸਿਖਾਇਆ, ਸਿਆਣੀ ਬਣ ਜਾ। ਉਹ ਮੋਟੀ ਬੁੱਧ ਵਾਲੀ ਹੈ, ਛੋਟੀ ਮੱਤ ਵਾਲੀ।
ਜੇ ਚੰਗੀ ਬੀਬੀਆਂ ਨੂੰ ਹਾਰ ਪੈਂਦੇ ਆ, ਉਹਨੂੰ ਛਿੱਤਰ ਪਏ, ਲੱਪੜ ਪਏ।
ਜੇ ਹੋਵੇ ਤਾਂ ਚੰਗੇ ਕੰਮ ਨਾ ਕਰਾਵੇ। ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਤੇ ਜੈ ਜੈਕਾਰਾਂ ਹੋਣੀਆਂ ਸੀ, ਤੇ ਕਿਤੇ ਲਾਹਨਤਾਂ ਪੈਂਦੀਆਂ ਤੇ ਸੁਆਹ ਦੇ ਠਿੱਕਰੇ ਉਹਦੇ ਸਿਰ 'ਤੇ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਹੈ, ਇਹ ਚੰਗਾ ਨਹੀਂ। ਮੈਂ ਤਾਂ ਨਹੀਂ ਚੰਗਾ ਤਾਂ ਤਾਂ ਉਹ ਕਰੇ, ਆਪਦਾ ਅਸਤੀਫਾ ਦੇ ਕੇ ਜਾਨ ਛਡਾ ਜੇ ਆਪਦੀ, ਲੋਕਾਂ ਦੇ ਮੱਥੇ ਕਿਵੇਂ ਲੱਗਦੀ ਹੈ। ਗਲਤ ਬੁੜੀ ਹੈ ਕਿ ਕੁੜੀ ਹੈ, ਉਹਨੂੰ ਬੋਲਣ ਦਾ ਤਰੀਕਾ ਨਹੀਂ। ਜਿੱਡਾ ਵੱਡਾ ਬੰਦਾ ਹੋਊ, ਸਿਆਣਾ ਹੋਊ, ਪੜ੍ਹਿਆ ਲਿਖਿਆ, ਉਹ 'ਚ ਬਹੁਤ ਨਿਮਰਤਾ ਹੁੰਦੀ ਹੈ। ਇਹ ਤਾਂ ਵਿਚਾਰੀ ਹਕਾਰ ਦੀ ਭਰੀ ਭਾਈ, ਇੰਨਾ ਹਕਾਰ ਨਾ ਕਰੇ। ਕੰਮ ਪੈਣਗੇ ਗਰੀਬਾਂ ਤਾਈਂ, ਧਨ ਦਾ ਗਵਾਣ ਨਾ ਕਹੀਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਬੇਅਦਬੀ ਕਰਦੀ ਹੈ, ਤੇ ਉਹ ਇਕੱਲੀ ਫਿਰ ਵੱਡੀ ਨਹੀਂ ਹੋ ਜਾਂਦੀ, ਤੇ ਕਿਸਾਨਾਂ ਦੇ ਨਾਲ ਰਲ ਕੇ ਵੱਡੀ ਹੋਊ, ਪਰ ਨਹੀਂ ਬਣਦੀ ਤਾਂ ਔਖੀ ਹੋਊਗੀ। ਤੇ ਕਿਸਾਨ ਤਾਂ ਵਿਚਾਰੇ ਸਜ਼ਾ ਪਾਈ ਜਾਂਦੇ, ਭੁੱਖੇ ਤੇ ਬੈਠੇ ਕਰ ਰੱਬ ਉਹਨਾਂ ਦੀ ਵੀ ਸੁਣੂਗਾ, ਉਹਨਾਂ ਦੀ ਸੁਣੂਗਾ। ਪਰ ਉਹ ਗਲੀ ਉਹ ਤਾਂ ਇੱਕੋ ਹੀ ਲੱਪੜ ਮਾਰਿਆ, ਉਹ ਤਾਂ ਨਿਸ਼ਾਨੀ ਦਿੱਤੀ, ਉਹ ਤਾਂ ਪੰਜ ਸੱਤ ਮਾਰਦੇ, ਪੰਜ ਸੱਤ ਮਾਰੇ ਵੀ ਉਹੋ ਜਿਹੇ ਤੇ ਇੱਕ ਮਾਰਿਆ ਵੀ ਉਹੋ ਜਿਹਾ। ਜਦੋਂ ਬੰਦੇ ਨੂੰ ਤਰਕਾਰਾਂ ਹੀ ਪੈ ਜਾਣ ਤੇ ਉਹ ਬੰਦਾ ਪਾਸ ਨੇ ਫਲਾਣਾ ਕੱਚਾ ਹੋ ਗਿਆ, ਸ਼ਰਮ ਨਹੀਂ ਮੰਨਦਾ, ਸ਼ਰਮਿੰਦਾ ਨਹੀਂ ਹੁੰਦਾ, ਭਾਈ ਉਹ ਇਹੋ ਜਿਹੇ ਕੰਮ ਕਰਦੀ, ਇਹੋ ਜਿਹੇ ਕੰਮ ਨਾ ਕਰੇ। ਬਣੀ ਸੀ MP ਤੇ ਸਿਆਣੇ ਕੰਮ ਕਰਨ ਇਸ ਦੁਨੀਆ 'ਤੇ ਵਡਿਆਈ ਲੈਣੀ ਸੀ ਤੇ ਨਿੰਦਾ ਕਰਾਉਂਦੀ ਫਿਰਦੀ ਹੈ।
ਪਹਿਲਾਂ ਵਾਲੀ ਬੁੱਢੀ ਤਾਂ ਕੋਈ ਨਹੀਂ, ਹੁਣ ਵਾਲੀ Punjab 'ਚ
ਕੋਈ ਭਾਈ ਕਿਸਾਨ ਮਾੜੇ ਨਹੀਂ, ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠੇ ਜਿਹੜੇ ਕੁਰਸੀਆਂ ਗੱਦੀਆਂ 'ਤੇ ਉੱਥੇ ਉਹ ਥੋੜ੍ਹਾ ਹੀ ਕੋਈ ਅਨਾਜ ਉਹਨਾਂ ਨੂੰ ਖਾਂਦਾ, ਕਿਸਾਨਾਂ ਦਾ ਕਮਾਇਆ ਖਾਂਦੇ ਆ। ਉਹ ਤਾਂ ਲੋਹੇ ਦੀਆਂ ਪਹਿਨੀ ਬੈਠੇ ਆ ਆਪਦੇ ਪਲਟੂਨਾਂ ਵੀ ਸਾਡੇ ਗੋਲ ਨਹੀਂ ਲੱਗਦੇ, ਕਿਸਾਨ ਵਿਚਾਰੇ ਨੰਗੇ ਹੀ ਗਾੜੇ ਫਿਰਦੇ ਆ। ਤੇ ਉਹਨਾਂ ਨੂੰ ਕਿਸੇ ਸੱਪ ਦਾ ਸਬੂਤ ਜਾਂ ਬਿਜਲੀ ਦਾ ਤਾਂ ਡਰ ਹੀ ਨਹੀਂ ਕੋਈ, ਉਹ ਤਾਂ ਬੇਪਰਵਾਹ ਫਿਰਦੇ ਰੱਬ ਦੇ ਆਸਰੇ।
ਸਟੈਂਡ ਤਾਂ ਅੱਗੇ ਗਲਤ ਲਿਆ। ਮੇਰਾ ਨਾਂ ਲਾਭ ਸਿੰਘ ਨੰਬਰਦਾਰ, ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ। ਮੇਰੀ ਘਰਵਾਲੀ ਮਹਿੰਦਰ ਕੌਰ ਨੇ ਇੱਦੋਂ ਪਹਿਲਾਂ 2.5-3 ਸਾਲ ਕੇਸ ਕੀਤਾ ਸੀ ਮਾਨਹਾਨੀ ਦਾ kangana ranaut 'ਤੇ। ਉਹਨੂੰ ਕਿਹਾ ਸੀ ਵੀ 100-100 ਰੁਪਏ ਦਿਹਾੜੀ 'ਤੇ ਇੱਥੇ ਆਉਂਦੀਆਂ, ਧਰਨਿਆਂ 'ਤੇ ਆਈਆਂ। ਅਸੀਂ ਕੋਈ 100-100 ਰੁਪਏ ਦਿਹਾੜੀ 'ਤੇ ਨਹੀਂ, ਸਾਡੀਆਂ ਜ਼ਮੀਨਾਂ ਸੀ ਜਿਹੜੀਆਂ ਅਡਾਨੀਆਂ ਅੰਬਾਨੀਆਂ ਨੂੰ ਦੇ ਰਹੇ ਸੀਗੇ। ਇੱਕ ਤਿੰਨ ਕਾਨੂੰਨ ਕਾਲੇ ਬਣਾਏ ਸੀਗੇ, ਜਿਹਦੇ ਵਿੱਚ ਕਿ ਇਹ ਵੀ ਉੱਥੇ ਪਹੁੰਚੇ ਸੀ ਅਤੇ ਅਸੀਂ 12-13 ਕਿੱਲਿਆਂ ਦੇ ਮਾਲਕ ਸੀ, ਅਸੀਂ 100-100 ਰੁਪਏ ਦਿਹਾੜੀ 'ਤੇ ਜਾਣ ਵਾਲੇ ਹਾਂ। ਅਸੀਂ ਤਾਂ ਆਪੋ ਆਪਣੀਆਂ ਜ਼ਮੀਨਾਂ ਜਾਇਦਾਦਾਂ ਦੀ ਖਾਤਰ ਹਰੇਕ ਬੰਦਾ ਪਿੰਡਾਂ ਦੇ ਵਿੱਚੋਂ ਘਰ ਘਰ 'ਚੋਂ ਹਰੇਕ ਬੰਦਾ ਜਾਂਦਾ ਸੀਗਾ ਅਤੇ ਅਸੀਂ ਵੀ ਗਏ ਸੀਗੇ। ਅਤੇ ਫਿਰ ਉਹਨਾਂ ਨੇ ਮਤਲਬ ਜਦੋਂ ਇਹ ਗੱਲ ਬੋਲੀ, ਫਿਰ ਪਿੰਡ ਨੇ, ਸਾਰੇ ਪਿੰਡ ਨੇ ਸਾਨੂੰ ਕਹਿ ਕੇ ਵੀ ਕੇਸ ਕਰਾਇਆ ਵੀ ਤੁਸੀਂ ਮਾਣਹਾਨੀ ਦਾ ਕੇਸ ਕਰੋ, ਤੁਹਾਡੇ ਹੱਥੋਂ ਹੋਊਗਾ। ਉਹ ਅਸੀਂ ਬਠਿੰਡਾ ਸੈਸ਼ਨ ਜੱਜ ਦੇ ਕੋਰਟ ਦੇ ਵਿੱਚ ਕੇਸ ਕੀਤਾ। ਉਹਨਾਂ ਨੇ ਕੇਸ ਤੋਂ ਬਜਾਏ chandigarh kangana ranaut ਨੇ ਕਰਤਾ। ਉਹਨੂੰ ਬੋਲਣ ਦਾ ਕੋਈ ਪਤਾ ਨਹੀਂ ਵੀ ਮੈਂ ਬੋਲਣਾ ਕਿਵੇਂ ਹੈ, ਕਿਵੇਂ ਨਹੀਂ ਬੋਲਣਾ। ਹੁਣ
ਟਿੱਕਰੀ ਮਾਰੀ ਜਾਂਦੀ ਹੈ
ਪੰਜਾਬੀਆਂ ਨੂੰ ਆਂਹਦੀ ਵੀ ਇਹ Punjab ਦੇ ਵਿੱਚ ਅੱਤਵਾਦ ਫੈਲਿਆ, ਗਰੋਹ ਫੈਲੇ ਪਏ ਆ। ਪੰਜਾਬੀ ਤਾਂ ਕੰਮਾਂ 'ਚ ਨਹੀਂ ਪੂਰੇ ਆਉਂਦੇ ਗੇ। ਜਿਹੜੇ ਹੋਰਨਾਂ ਬੰਦਿਆਂ ਨੂੰ ਪੁੱਛਿਆ ਵੀ ਮਸਾਂ Punjab ਲੀਹ 'ਤੇ ਆਇਆ, ਸਹੀ ਹਾਲੇ ਟਿਕਾਣੇ 'ਤੇ ਵੀ ਨਹੀਂ ਉੱਪੜਿਆ ਗਾ ਅਤੇ ਉਹਨਾਂ ਨੂੰ ਵੀ ਕੰਮ ਸਾਰੇ ਸਹੀ ਚੱਲੀ ਜਾਂਦੇ, ਕੋਈ ਇੱਥੇ ਅੱਤਵਾਦ ਨਹੀਂ ਗਾ। ਇਹ ਜਿਹੀ ਗਲਤ ਸ਼ਬਦਾਵਲੀ ਬੋਲਣੇ ਕਰਕੇ ਅੱਗੇ ਵੀ ਇਹਨੇ ਇਹੀ ਕੰਮ ਕੀਤਾ ਅਤੇ ਹੁਣ ਵੀ ਉਹੀ ਕੰਮ ਕੀਤਾ। ਇਸੇ ਕਰਕੇ ਕੁਲਵਿੰਦਰ ਕੌਰ ਨਾਲ ਤੂੰ ਤੂੰ ਮੈਂ ਉੱਥੇ chandigarh ਹਵਾਈ ਅੱਡੇ 'ਤੇ ਹੋਈ। ਉਹਨੇ ਆਖਿਆ ਵੀ ਮਾਰੀ ਮਾਤਾ ਬੈਠੀ ਸੀ ਅਤੇ ਤੂੰ ਉਹਨੂੰ ਕੀ ਆਖਿਆ ਸੀਗਾ, ਵੀ ਮੈਨੂੰ ਜਵਾਬ ਦੇ। ਵੀ ਉਹਦਾ ਜਵਾਬ ਨਾ ਦਿੱਤਾ ਜਾਂ ਉਹਨੇ ਚੈਕਿੰਗ ਕਰਨੀ ਸੀ, ਵੀ ਉਹਦੀ ਡਿਊਟੀ ਸੀ ਵੀ ਅਸੀਂ ਇੱਥੇ ਚੈੱਕ ਕਰਨੀ ਹੈ। ਉਹ ਆਂਹਦੀ, ਤੂੰ ਕੌਣ ਆ ਮੇਰੀ ਚੈਕਿੰਗ ਕਰਨ ਵਾਲੀ, ਮੈਂ MP ਹਾਂ। ਉਹਨੇ ਚੈਕਿੰਗ ਕਰਨ ਤੋਂ ਜਵਾਬ ਦਿੱਤਾ। ਉਹਨੇ ਫਿਰ ਤੂੰ ਤੂੰ ਮੈਂ ਹੋ ਕੇ ਲੱਪੜ ਲਾ ਤਾ। ਉਸ ਲੜਕੀ ਦੀ ਬਹੁਤ ਤਗੜੀ ਬਹਾਦਰੀ ਹੈ, ਸਾਡੀ ਧੀ ਹੈ
ਭਲੀ ਮਾਂ ਦਾ ਦੁੱਧ ਚੰਗੇ।
ਅਤੇ ਉਹਨੇ ਬਹੁਤ ਤਗੜੀ ਹਿੰਮਤ ਕੀਤੀ ਆ, ਜਿਹੜੀ ਕਿ ਅੱਜ Punjab ਦੀ ਸ਼ਾਨ ਸੀ, ਸ਼ਾਨ ਬਚਾਈ ਆ ਉਹਨੇ ਅਤੇ ਉਹਨੇ ਆਪਦੇ ਮਾਂ ਪਿਓ ਦੀ ਅਤੇ ਸਾਰੇ Punjab ਦੀ ਸ਼ਾਨ ਰੱਖੀ ਆ। ਇਹੋ ਜਿਹੀਆਂ ਲੜਕੀਆਂ ਧੀਆਂ ਨੂੰ ਬਹਾਦਰੀਆਂ ਮਿਲਣੀਆਂ ਚਾਹੀਦੀਆਂ, ਮੈਡਲ ਪੈਣੇ ਚਾਹੀਦੇ ਆ। ਹੋਰ ਸਾਰੀ ਯੂਨੀਅਨ ਨੂੰ ਉਹਦੇ ਮਗਰ ਖੜ੍ਹਨਾ ਚਾਹੀਦਾ।